ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵਜਨ ਘਟਾਉਣ ਬਾਰੇ। ਵਾਧਾ ਵਜਨ ਨਾ ਸਿਰਫ ਸਾਡੇ ਸਰੀਰ ਦੀ ਸ਼ਕਲ ਖਰਾਬ ਕਰਦਾ ਹੈ, ਸਗੋਂ ਬਲੱਡ ਪ੍ਰੈਸ਼ਰ, ਸ਼ੂਗਰ ਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੀ ਵਧਾ ਦਿੰਦਾ ਹੈ। ਪਰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਕੁਝ ਸਧਾਰਨ ਤਰੀਕਿਆਂ ਦੇ ਨਾਲ ਅਸੀਂ ਘਰ ਬਹਿ ਕੇ ਵੀ ਆਪਣਾ ਵਜ਼ਨ ਘਟਾ ਸਕਦੇ ਹਾਂ। ਸਾਨੂੰ ਕਿਤੇ ਵੀ ਜਿਮ ਜਾਣ ਦੀ ਲੋੜ ਨਹੀਂ ਹੈ। ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਆਪਣੀ ਸਿਹਤਮੰਦ ਖੁਰਾਕ ਰੱਖੋ, ਆਪਣੀ ਖੁਰਾਕ ਦੇ ਵੱਲ ਧਿਆਨ ਦਿਓ। ਤਲੇ ਹੋਏ, ਜ਼ਿਆਦਾ ਤੇਲ ਵਾਲੇ ਖਾਣੇ ਜਿਹੜੇ ਆ ਉਹ ਨਾ ਖਾਓ। ਹਰ ਰੋਜ਼ ਸਬਜ਼ੀਆਂ, ਸਲਾਦ ਤੇ ਫਲ ਖਾਓ। ਸਬਜ਼ੀਆਂ ਦੇ ਵਿੱਚ ਤੁਸੀਂ ਕੱਚੀਆਂ ਸਬਜ਼ੀਆਂ ਜ਼ਿਆਦਾ ਖਾਓ ਸਲਾਦ ਦੇ ਤੌਰ ਤੇ। ਰਾਤ ਨੂੰ ਦੇਰ ਰਾਤ ਨਾਲ ਭਾਰੀ ਖਾਣਾ ਨਾ ਖਾਓ। ਪਾਣੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਪੀਓ, ਕਿਉਂਕਿ ਪਾਣੀ ਸਾਡੀ ਬਾਡੀ ਚੋਂ ਟੌਕਸਿਨ ਬਾਹਰ ਕੱਢਦਾ ਹੈ ਤੇ ਹਰ ਰੋਜ਼ ਘੱਟ ਤੋਂ ਘੱਟ 8 ਤੋਂ 10 ਗਲਾਸ ਪਾਣੀ ਜ਼ਰੂਰ ਪੀਓ। ਖਾਣੇ ਤੋਂ ਅੱਧਾ ਘੰਟਾ ਪਹਿਲਾਂ ਪਾਣੀ ਪੀਓ ਤੇ ਖਾਣੇ ਤੋਂ ਅੱਧਾ ਘੰਟਾ ਬਾਅਦ ਚ ਪਾਣੀ ਪੀਓ। ਖਾਣਾ ਖਾਂਦੇ ਸਾਰ ਵਿੱਚ ਪਾਣੀ ਨਾ ਪੀਓ। ਕਸਰਤ ਤੇ ਯੋਗਾ ਕਰੋ। ਰੋਜ਼ਾਨਾ 30 ਤੋਂ 40 ਮਿੰਟ ਸੈਰ ਕਰਨੀ, ਦੌੜਨਾ ਜਾਂ ਸਾਈਕਲਿੰਗ ਕਰਨੀ। ਜੇਕਰ ਜਿਮ ਨਹੀਂ ਜਾ ਸਕਦੇ ਤਾਂ ਘਰ ਵਿੱਚ ਹੀ ਯੋਗਾ ਕਰੋ, ਜੰਪਿੰਗ ਜੈਕਸ ਕਰੋ, ਰੱਸੀ ਟੱਪ ਸਕਦੇ ਜੇ ਤੇ ਹੋਰ ਵੀ ਕਈ ਕਸਰਤਾਂ ਜਿਹੜੀਆਂ ਆਪਾਂ ਘਰ ਵਿੱਚ ਹੀ ਕਰ ਸਕਦੇ ਹਾਂ। ਪ੍ਰੋਪਰ ਨੀਂਦ ਲਓ। ਰਾਤ ਨੂੰ 7 ਤੋਂ 8 ਘੰਟੇ ਦੀ ਨੀਂਦ ਲੈਣੀ ਬਹੁਤ ਜ਼ਰੂਰੀ ਆ। ਨੀਂਦ ਦੀ ਕਮੀ ਨਾਲ ਸਾਡੇ ਸਰੀਰ ਵਿੱਚ ਹਾਰਮੋਨਸ ਵਿਗੜ ਜਾਂਦੇ ਨੇ, ਜਿਹਦੇ ਨਾਲ ਸਾਡਾ ਵਜ਼ਨ ਵਧਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ 10 ਵਜੇ ਤੋਂ ਪਹਿਲਾਂ ਸੌਂ ਜਾਇਆ ਕਰੋ। ਜੰਕ ਫੂਡ ਤੋਂ ਦੂਰ ਰਹੋ, ਜਿਵੇਂ ਕਿ burger, pizza, cold drink, packet ਵਾਲੇ ਜਿਸ ਤਰ੍ਹਾਂ ਚਿਪਸ ਹੋ ਗਏ, ਬਿਸਕਿਟਸ ਹੋ ਗਏ। ਇਹ ਸਾਰੀਆਂ ਚੀਜ਼ਾਂ ਸਾਡੇ ਚਰਬੀ ਵਧਾਉਂਦੀਆਂ ਨੇ। ਇਹਦੀ ਬਜਾਏ ਘਰ ਦਾ ਬਣਿਆ ਹੋਇਆ ਸਾਫ਼ ਸੁਥਰਾ ਖਾਣਾ ਖਾਓ। ਛੋਟੀਆਂ-ਛੋਟੀਆਂ ਮੀਲਾਂ ਲਓ ਦਿਨ ਦੇ ਵਿੱਚ 5 ਤੋਂ 6 ਵਾਰ ਥੋੜਾ-ਥੋੜਾ ਖਾਓ, ਨਾ ਕਿ ਇੱਕ ਵਾਰ ਦੇ ਵਿੱਚ ਹੀ ਜ਼ਿਆਦਾ ਖਾਓ। ਇਸ ਦੇ ਨਾਲ ਮੈਟਾਬੋਲਿਜ਼ਮ ਤੇਜ਼ ਰਹਿੰਦਾ ਹੈ ਤੇ ਚਰਬੀ ਨਹੀਂ ਵੱਧਦੀ। ਤੇ ਦੋਸਤੋ, ਵਜ਼ਨ ਘਟਾਉਣ ਦੇ ਲਈ ਕੋਈ ਵੀ ਜਾਦੂਈ ਤਰੀਕਾ ਨਹੀਂ ਹੈਗਾ, ਕੋਈ ਇਲਾਜ ਨਹੀਂ ਹੈਗਾ ਇਹਦਾ ਜਾਦੂਈ। ਇਹ ਸਿਰਫ ਸਾਡੀ ਰੋਜ਼ ਦੀ ਸਾਡੀ ਖੁਰਾਕ, ਕਸਰਤ ਤੇ ਜਿਹੜਾ ਅਸੀਂ ਜੋ ਵੀ ਜੀਵਨ ਸ਼ੈਲੀ ਜੀਂਦੇ ਆ ਤੇ ਉਹਦੇ ਹਿਸਾਬ ਦੇ ਨਾਲ ਸਾਨੂੰ ਇਹ ਕੰਟਰੋਲ ਕਰਨਾ ਪੈਂਦਾ ਹੈ। ਜੇ ਤੁਹਾਨੂੰ ਇਹ ਟਿਪਸ ਜਿਹੜੇ ਨੇ ਫਾਇਦੇਮੰਦ ਲੱਗੇ ਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਮਨਪਸੰਦ ਵਜ਼ਨ ਘਟਾਉਣ ਦਾ ਨੁਸਖਾ ਕਮੈਂਟ ਕਰਕੇ ਸਾਂਝਾ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.